ਪਰਾਂ ਨੂੰ ਕਰ ਲੱਤ ਆਪਦੀ, ਪਰਾਂ ਨੂੰ ਹੋ ਕੇ ਬਹਿ ਜਾ। ਮੈਂ ਖੁਰਲੀ 'ਚ ਬੈਠੀ ਤੇ ਤੂੰ ਵੀ ਆਣ ਕੇ ਬਹਿ ਗਿਆ।
ਮੈਂ ਤੁਸੀਂ ਕੰਮ ਵਾਲੀਆਂ ਕੰਮ ਕਰੋ ਟਾਈਮ ਨਾਲ ਠੰਡੇ।
ਤੇ ਤੂੰ ਕੰਮ ਤੋਂ ਘੱਟ ਤਾਂ ਨਹੀਂਗਾ।
ਹਿੰਦੀ ਚ ਕਿਹਾ ਇਧਰ ਆਓ।
ਹਾਂ, ਇਧਰ ਆਓ, ਇਧਰ ਸੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੈ ਵੀ ਲੈ, ਖਾਓ ਵੀ ਸਾਰੀਆਂ ਰੱਜ ਕੇ ਖਾਓ ਕਿ ਨਹੀਂ ਵੀ ਭਾਊ ਪਾਉਣੀ ਪਰ ਐਂ ਤੁਹਾਨੂੰ ਬੁਰਕੀ ਬੁਰਕੀ ਆ। ਰੱਜ ਕੇ ਖਾਓ ਭਲਾ ਜਿਵੇਂ ਮਰਜ਼ੀ ਖਾਓ। ਹਾਂ, ਜਿਆਦੀ ਐਵੇਂ ਦੇਗ ਬਾਅਦ ਚ ਪਾਈ। ਕੀ ਚਾਹੀਦਾ ਈ? ਮੁੱਕ ਗਈ ਦੇਗ ਹੁਣ। ਇਹਨੂੰ ਖਾ ਲਾ, ਵਿਜੇ ਨੂੰ ਫੜ ਕੇ ਖਾ ਲਾ ਅਜੇ ਨੂੰ। ਇਹਨੂੰ ਸੱਟ ਲਾ ਖੁਰਲੀ ਤੇ ਇਹਨੂੰ ਚੱਬ ਲਾ ਹੌਲੀ ਹੌਲੀ। ਹੈਂ ਹੂੰ ਵੇਲਾ ਆਪ ਤੋਂ ਵੱਡੀਆਂ ਨਾਲ ਪੰਗੇ ਨਾ ਲਿਆ ਕਰ, ਇਹਨੇ ਤੈਨੂੰ ਵੇਲਾ ਖੁਰਲੀ ਚੱਕ ਕੇ ਢਾ ਲੈਣਾ ਈ। ਹਾਂ, ਚੱਕ ਕੇ ਮਾਰਿਆ ਨਾ ਜਦੋਂ ਤੇਰੀ ਤਾਂ ਐਵੇਂ ਵਿੱਚ ਹੀ ਮੋਕ ਨਿਕਲ ਜਾਣੀ ਤੇਰੀ। ਅਜੇ ਮੈਂ ਮੋਨੀ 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 ਓ ਕੱਡੀ ਅਥਰੀ ਆਈ। ਅੱਜ ਆਈ ਨਿਬੜ ਜੂ, ਪੱਕੀ ਗੱਲ ਆ? ਪਾ ਦਿਓ, ਪਾ ਦਿਓ ਛੱਤ ਅੱਜ।
ਆਪਦੇ ਸਹੁਰਿਆਂ ਨੂੰ ਖਾਲਸੇ ਟਾਇਰ ਵਾਲਿਆਂ ਦੇ ਭੇਜਿਆ ਤੇ ਹੁਣ ਇਹ ਗੱਲ ਕਰਦੇ ਕਰਦੇ ਆਪ ਹੀ ਕੰਬੀ ਜਾਂਦਾ।
ਬਸ ਠੀਕ ਆ, ਠੀਕ ਆ। ਹਾਂ ਬਾਈ, ਕੋਈ ਚੱਕਰ ਨਹੀਂ, ਜੇ ਮਾੜੀ ਜਿਹੀ ਵੀ ਕੋਈ ਵੀ ਆਈ ਨਾ ਦਿੱਕਤ, ਕੋਈ ਗੱਲ ਨਹੀਂ, ਦੱਸ ਦਿਓ। ਬੰਦੇ ਆਪਣੇ ਤੋਂ ਜਮਾ ਬਾਹਰ ਨਹੀਂ ਗਏ ਤੇ ਇਹ ਆਪਣੀ ਪੂਰੀ ਗੱਲ ਮੰਨਦੇ ਆ।
ਓ ਪੂਰੇ ਹੀ ਬਾਹਰ ਹੋ ਜਾਓ, ਪੈਸੇ ਇੱਥੋਂ ਲੈ ਲਿਓ।
ਹਾਂ, ਭਰਾਵਾ ਐਂ ਕਰਨਾ ਪੈਂਦਾ ਹੁੰਦਾ, ਹੋਰ ਕੀ ਕਰੀਏ ਫਿਰ, ਰਿਸ਼ਤੇਦਾਰੀ ਜ਼ਿੰਮੇਵਾਰੀ ਕੋਈ ਸ਼ੈ ਹੁੰਦੀ ਹੈ, ਮੋਢਿਆਂ ਤੇ ਪੈ ਚੁੱਕੀ ਹੈ, ਜੱਟ ਦੇ ਡੌਲੇ ਵੀ ਵੱਡੇ ਹੋ ਗਏ, ਜ਼ਿੰਮੇਵਾਰੀ ਚੱਕ ਚੱਕ।
ਪਰਾਂ ਨੂੰ ਕਰ ਲੱਤ ਆਪਦੀ, ਪਰਾਂ ਨੂੰ ਹੋ ਕੇ ਬਹਿ ਜਾ। ਮੈਂ ਖੁਰਲੀ 'ਚ ਬੈਠੀ ਤੇ ਤੂੰ ਵੀ ਆਣ ਕੇ ਬਹਿ ਗਿਆ ਵਾ।
ਮੈਂ ਪਹਿਲਾਂ ਤੇਰੇ ਨਾਲ ਬੈਠਾ ਉੱਚੇ ਥਾਂ ਤੇ ਆ ਵੇਖ, ਮੈਂ ਐਵੇਂ ਮਾਰੀ ਜਾਂਦੀ, ਐਵੇਂ ਮਾਰੀ ਜਾਂਦੀ ਆ।
ਮੈਂ ਪਹਿਲਾਂ ਬੈਠਾ ਚੱਲ, ਮੇਰੇ ਤੋਂ ਤਾਂ ਖੜਿਆ ਨਹੀਂ ਜਾਂਦਾ ਗਾ।
ਮੈਂ ਬੈਠਾ, ਮੈਂ ਖੁਰਲੀ ਜਾ ਕੇ ਬੈਠਾ, ਧੱਕੇ ਨਾਲ ਆਣ ਕੇ ਵਿੱਚ ਵੜੀ ਜਾਂਦੀ।
ਨਹੀਂ, ਮੇਰੇ ਤੋਂ ਤਾਂ ਖੜਿਆ ਨਹੀਂ ਜਾਂਦਾ ਤੇ ਤੂੰ ਉੱਥੇ ਖਲੋ ਤਾਂ ਸਕਦਾ ਨਾ।
ਤੇ ਖੁਰਲੀ 'ਚ ਬਹਿਣ ਪਿੱਛੇ ਕਿਹੜੀ ਜਦਾਈ ਹੋਈ ਦੱਸ?
ਖੁਰਲੀ ਪੱਠਿਆਂ ਨਹੀਂ ਰੱਖੀ ਆ ਬੱਚਿਆਂ ਵਾਸਤੇ।
ਕਿੱਡਾ ਸੰਘਾਸਣ ਆ ਨਾ ਇਹ।
ਚੱਲ ਮੇਰੇ ਤੋਂ ਖਲੋਤਾ ਨਹੀਂ ਜਾਂਦਾ ਤੇ ਮੈਂ ਆਸਰਾ ਕਰਕੇ ਬਹਿ ਗਈ।
ਬਹਿ ਗਈ ਇੱਥੇ ਸਵਾਹ ਬੈਠੀ ਵੇਖ ਲੋ ਇਹ।
ਬੈਠੀ ਰੇ।
ਦੱਸ, ਅੱਜ ਮਿਸਤਰੀ ਕੰਮ ਕਰਦੇ ਪਏ, ਸ਼ੈੱਡ ਪਿਆ ਤੇ ਇਹ ਸਾਡਾ ਕਾਨੂੰਨੀ ਹੱਕ ਆ ਕਿ ਨਹੀਂ ਮੰਮੀ?
ਭਈ ਇਸ ਘਰ ਦੇ ਵਿੱਚ, ਇਸ ਘਰ ਦੇ ਅਸਲੀ ਮਾਲਕਾਂ ਦੀ ਦੇਖ ਰੇਖ 'ਚ ਹੀ ਸਾਰਾ ਕੰਮ ਹੁੰਦਾ ਹੈ। ਅਸੀਂ ਇਹ ਦੋਵੇਂ ਜਿਤਾਉਣੇ ਪਏ ਆ, ਠੀਕ ਆ ਨਾ? ਤੁਸੀਂ ਕੰਮ ਵਾਲੀਆਂ ਕੰਮ ਕਰੋ ਟਾਈਮ ਨਾਲ ਠੰਡੇ ਠੰਡੇ।
ਤੇ ਤੂੰ ਕੰਮ ਤੋਂ ਘੱਟ ਤਾਂ ਨਹੀਂਗਾ, ਤੂੰ ਵੀ ਕੰਮ ਵਾਲਾ ਹੀ ਏ।
ਕੀ ਪੁੱਛਣਾ ਦੱਸ ਮੈਨੂੰ? ਤਾਂ ਪੁੱਛ ਲਾ, ਪੁੱਛਣ ਤਾਂ ਆਈ ਤੂੰ ਮੇਰੇ ਮਗਰ, ਤੈਨੂੰ ਵੈਸੇ ਤਾਂ ਆਉਂਦੀ ਨਹੀਂ, ਮੇਰੇ ਤਾਂ ਲੋੜ ਆ ਕੋਈ, ਦੱਸ ਦੇ ਕੀ ਲੋੜ ਤੈਨੂੰ ਅੱਜ? ਪੁੱਛ ਲਾ, ਮੈਂ ਹਾਂ ਕਰ ਦੂੰ, ਕੀ ਪਤਾ। ਟੈਬ ਵੇਖਣਾ ਫਿਰ ਜਾ ਬਾਈ, ਚਾਹ ਪੀਣੀ ਲਿਆ ਕੇ ਦਊਗੀ ਕੁੜੀ, ਲਿਆ ਦੇਗੀ ਫਿਰ ਟੈਬ ਚਲਾ ਲਈ, ਦੋ ਗਲਾਸ ਚਾਹ ਲਿਆ ਦੇ, ਜਾ ਭੱਜ ਜਾ ਚਲਾ ਲਾ। ਬੰਦ ਕਰ ਦੇ ਇਸਕੋ।
ਚਲਾ ਨੂੰ ਬੰਦ ਕਰਦਾ ਉਹਦਾ।
ਹਿੰਦੀ ਚ ਗਿਆ, ਇਧਰ ਆਓ।
ਹਾਂ, ਇਧਰ ਆਓ, ਇੱਧਰ ਸੇ ਪਟਨਾ ਸਾਹਿਬ ਦਿਖਾਈ ਆ ਜਾ।
ਜਾ ਉਧਰ। ਕਿੱਥੇ ਕਿੱਥੇ ਗਿਆ? ਨਹੀਂ, ਪਹਿਲਾਂ ਕੀ ਕਹਿਣਾ, ਕਿੱਥੇ ਗਿਆ?
ਰੈਟੋ ਮੈਂ ਕਹਿੰਦਾ ਵਧੀਆ ਦਾਰੂ ਲਈ ਮੈਂ।
ਰੈਸਟੋਰੈਂਟ, ਰੈਸਟੋਰੈਂਟ ਚ ਗਿਆ ਸੀ।
30 ਰੁਪਇਆ ਗਲਾਸ।
ਬੀਬੀ ਕੀ ਉਹ ਕਿਉਂ ਪੀ ਕੱਲ?
ਵਾ ਖੜੇ ਰਹਿਣ ਦੇ।
ਤੇ ਸਾਲਿਆ ਤੇਰਾ ਢਿੱਡ ਪੀੜੀ ਹੋਣਾ ਵਾ ਫਿਰ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।